ਮੈਨੂੰ ਨਹੀਂ ਲੱਗਦਾ ਕਿ ਕੋਈ ਪੰਜਾਬ ਦਾ ਐਸਾ ਬੱਚਾ ਹੋਊਗਾ ਜਿਹਨੇ punjabi ਸਕੂਲ 'ਚ ਪੜ੍ਹੀ ਹੋਵੇ ਔਰ Surjit Patar ਸਾਹਿਬ ਦੀਆਂ ਚੀਜ਼ਾਂ ਨਾ ਪੜ੍ਹੀਆਂ ਹੋਣ। ਮੈਨੂੰ ਨਹੀਂ ਲੱਗਦਾ ਕਿ ਕੋਈ ਐਸੀ ਅੱਖ ਹੋਊਗੀ ਜਿਹੜੀ ਹੰਝੂਆਂ ਤੋਂ ਵਾਂਝੀ ਰਹਿ ਗਈ ਹੋਊਗੀ ਜਿਸ ਦਿਨ ਉਹ ਗਏ ਨੇ। ਉਹਨਾਂ ਦੀ ਏਜ ਜੋ ਮਰਜ਼ੀ ਹੋਵੇ, ਉਹਨਾਂ ਦਾ ਜਾਣਾ ਤਾਂ ਚਾਹੇ ਉਹਨਾਂ ਦੇ ਸੌ ਸਾਲ ਤੋਂ ਬਾਅਦ ਵੀ ਉਹਨਾਂ ਦਾ ਜਾਣਾ ਹੁੰਦਾ ਤਾਂ ਵੀ ਸਾਨੂੰ ਓਨਾ ਹੀ ਦੁਖਣਾ ਸੀ, ਤਾਂ ਵੀ ਘਾਟਾ ਸੀਗਾ।
ਆਲਾ ਅਲਾਪ ਭਾਜੀ ਵੀ ਨਾਲ ਨੇ, alaapsikander ਭਾਜੀ ਵੀ ਨਾਲ ਨੇ। ਸੋ ਮੈਮ ਵੀ ਪਹੁੰਚੇ ਨੇ, ਤੁਹਾਡੇ ਬ੍ਰਦਰ ਵੀ ਪਹੁੰਚੇ ਨੇ, ਸਾਰਾ ਪਰਿਵਾਰ ਅੱਜ ਇੱਥੇ ਅੰਤਿਮ ਅਰਦਾਸ ਤੇ ਪਹੁੰਚਿਆ। ਬਾਈ ਜੀ, ਇੱਕ ਬਹੁਤ ਵੱਡਾ ਘਾਟਾ ਪਿਆ punjabi ਸੱਭਿਆਚਾਰ ਨੂੰ, ਵਿਹੜਾ ਖਾਲੀ ਹੋ ਗਿਆ punjabi.
ਜਿੰਨਾ ਭਾਜੀ ਕਹਿ ਸਕਦੇ ਹਾਂ ਉਹ ਤੋਂ ਜ਼ਿਆਦਾ ਵੱਡਾ, ਮਤਲਬ ਕਹਿਣਾ ਵੀ ਮੇਰੇ ਹਿਸਾਬ ਨਾਲ ਇਹ ਗੱਲ ਪੁੱਛਣਾ ਜਾਂ ਕਹਿਣਾ ਵੀ ਮੈਨੂੰ ਲੱਗਦਾ ਉਹਨਾਂ ਦੇ ਹੈਸੀਅਤ ਨੂੰ ਇਹ ਤੋਹੀਨ ਹੈ ਉਹਨਾਂ ਦੀ ਹੈਸੀਅਤ ਦੀ, ਕਿਉਂਕਿ ਤੁਹਾਨੂੰ ਵੀ ਪਤਾ, ਤੁਸੀਂ ਵੀ ਪੜ੍ਹਦੇ ਹੋ, ਅਸੀਂ ਵੀ ਪੜ੍ਹਦੇ ਰਹੇ ਬਚਪਨ 'ਚ ਆਪਣੇ punjabi ਦੇ punjabi ਲਹਿਰਾਂ ਦੇ ਸਿਲੇਬਸ 'ਚ। ਮੈਨੂੰ ਨਹੀਂ ਲੱਗਦਾ ਕਿ ਕੋਈ punjab ਦਾ ਐਸਾ ਬੱਚਾ ਹੋਊਗਾ ਜਿਹਨੇ punjabi ਸਕੂਲ 'ਚ ਪੜ੍ਹੀ ਹੋਵੇ ਔਰ Surjit Patar ਸਾਹਿਬ ਦੀਆਂ ਚੀਜ਼ਾਂ ਨਾ ਪੜ੍ਹੀਆਂ ਹੋਣ, ਹੈ ਨਾ। ਤੇ ਇਕੱਲਾ ਸਕੂਲ ਦੇ ਸਿਲੇਬਸ 'ਚ ਨਹੀਂ, ਜ਼ਿੰਦਗੀ ਦੇ ਸਿਲੇਬਸ 'ਚ ਵੀ ਉਹਨਾਂ ਦੀ ਰਚਨਾਵਾਂ ਨੇ ਬਹੁਤ ਹੈਲਪ ਕੀਤੀ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਐਸੀ ਅੱਖ ਹੋਊਗੀ ਜਿਹੜੀ ਹੰਝੂਆਂ ਤੋਂ ਵਾਂਝੀ ਰਹਿ ਗਈ ਹੋਊਗੀ ਜਿਸ ਦਿਨ ਉਹ ਗਏ ਨੇ। Be his age as old as he might be might have been, ਉਹਨਾਂ ਦੀ ਏਜ ਜੋ ਮਰਜ਼ੀ ਹੋਵੇ, ਉਹਨਾਂ ਦਾ ਜਾਣਾ ਤਾਂ ਚਾਹੇ ਉਹਨਾਂ ਦੇ ਸੌ ਸਾਲ ਤੋਂ ਬਾਅਦ ਵੀ ਉਹਨਾਂ ਦਾ ਜਾਣਾ ਹੁੰਦਾ ਤਾਂ ਵੀ ਸਾਨੂੰ ਓਨਾ ਹੀ ਦੁਖਣਾ ਸੀ, ਤਾਂ ਵੀ ਘਾਟਾ ਸੀਗਾ। ਇਕੱਲਾ ਸਾਹਿਤ ਜਗਤ ਨਹੀਂ, ਇਕੱਲਾ ਸੰਗੀਤ ਜਗਤ ਨਹੀਂ, ਮੇਰੇ ਹਿਸਾਬ ਨਾਲ punjab ਪੰਜਾਬੀਅਤ ਦਾ ਵਿਹੜਾ ਸੁੰਨਾ ਹੋ ਗਿਆ ਉਹਨਾਂ ਦੇ ਜਾਣ ਨਾਲ। ਅੱਜ
ਸਾਂਝ ਕਿੰਨੀ ਕੁ ਪੁਰਾਣੀ ਸੀਗੀ, ਕਦੋਂ ਕਿੱਦਾਂ ਮਿਲਦੇ ਵਰਤਦੇ ਹੁੰਦੇ ਸੀਗੇ?
ਉਹਨਾਂ ਨਾਲ ਸਾਂਝ ਫਾਦਰ ਸਾਹਿਬ ਦੀ ਬਹੁਤ ਸਾਂਝ ਸੀਗੀ ਜੀ, ਬੜਾ ਪਿਆਰ ਸੀਗਾ। ਔਰ ਮੇਰੀ ਬਦਕਿਸਮਤੀ ਰਹੀ ਹੈ ਕਿ ਜਦੋਂ ਜਦੋਂ ਉਹਨਾਂ ਦੇ ਦਰਸ਼ਨ ਕੀਤੇ, ਬਸ ਨੇੜੇ ਜਾ ਕੇ ਮਿਲ ਨਾ ਪਾਇਆ। ਮੇਰੇ ਨੂੰ ਪੰਜ ਛੇ ਵਾਰੀ ਅਵਸਰ ਮਿਲਿਆ ਉਹਨਾਂ ਦੇ ਦਰਸ਼ਨ ਕਰਨ ਦੇ ਸਟੇਜ ਤੇ, ਦੂਰਦਰਸ਼ਨ ਜਲੰਧਰ ਦੇ ਵਿੱਚ, ਫਿਰ ਇੱਕ ਵਾਰੀ ਸਾਇੰਸ ਸਿਟੀ ਜਦੋਂ punjab ਸਰਕਾਰ ਨੇ ਪੰਜ ਸੌ ਪੰਜਾਹਵਾਂ ਗੁਰਪੁਰਬ ਮਨਾਇਆ ਸੀ ਔਰ ਸਾਰੇ ਪੰਜ ਸੌ ਪੰਜਾਹ ਉਹਨਾਂ ਸ਼ਖਸੀਅਤਾਂ ਨੂੰ, punjab ਦੀਆਂ ਸ਼ਖਸੀਅਤਾਂ ਨੂੰ ਅਵਾਰਡ ਦਿੱਤਾ ਸੀਗਾ, ਉਦੋਂ ਮੈਂ ਪਾਤਰ ਸਾਹਿਬ ਦੇ ਦਰਸ਼ਨ ਕੀਤੇ। ਕਈ ਵਾਰੀ ਹੋਰ ਸਮਾਗਮਾਂ ਦੇ ਵਿੱਚ ਵੀ ਦਰਸ਼ਨ ਹੋਏ, ਬਸ ਇੰਨੀ ਹਿੰਮਤ ਨਾ ਜੁਟਾ ਪਾਇਆ ਕਿ ਜਾ ਕੇ ਉਹਨਾਂ ਨੂੰ ਮਿਲਾਂ ਔਰ ਉਹਨਾਂ ਨਾਲ ਦੋ ਬੋਲ ਇਹ ਸਾਂਝੇ ਕਰ ਪਾਵਾਂ ਕਿ ਮੈਂ ਤੁਹਾਡਾ ਆਸ਼ਿਕ ਹਾਂ, ਤੁਹਾਡਾ ਉਪਾਸ਼ਕ ਹਾਂ, ਤੁਹਾਡਾ ਬੱਚਾ। ਔਰ ਜਿਵੇਂ ਮੈਂ ਮੈਂਸ਼ਨ ਵੀ ਕੀਤਾ ਸੀ ਆਪਣੀ ਪੋਸਟ ਦੇ ਵਿੱਚ ਕਿ ਮੈਨੂੰ ਮੇਰੀ ਬਦਕਿਸਮਤੀ ਇਹ ਹੈ ਕਿ ਜਦੋਂ ਉਹਨਾਂ ਦੇ ਮੈਨੂੰ ਅਸਲ 'ਚ ਦਰਸ਼ਨ ਹੋਏ, ਜਦੋਂ ਮੈਂ ਉਹਨਾਂ ਦੇ ਹੱਥ ਫੜ ਕੇ ਚੁੰਮੇ ਔਰ ਮੱਥੇ ਨੂੰ ਲਾਏ, ਉਹ ਦਿਨ ਉਹ ਸੀਗਾ ਜਿਸ ਦਿਨ ਮੇਰੇ ਫਾਦਰ ਸਾਹਿਬ ਦਾ ਭੋਗ ਸੀਗਾ ਔਰ ਉਹ ਮੇਰੇ ਨਾਲ ਹਮਦਰਦੀ ਸਾਂਝੀ ਕਰਨ ਆਏ ਸੀ, ਮੈਨੂੰ ਹੌਸਲਾ ਦੇਣ ਆਏ ਸੀਗੇ। ਬਸ ਉਸ ਟਾਈਮ ਦੇ ਵਿੱਚ ਅੱਖਾਂ ਅੱਖਾਂ 'ਚ ਜੋ ਸਾਡੀਆਂ ਗੱਲਾਂ ਹੋਈਆਂ, ਜੋ ਉਹਨਾਂ ਨੇ ਮੈਨੂੰ ਮੇਰਾ ਮੱਥਾ ਚੁੰਮ ਕੇ ਆਸ਼ੀਰਵਾਦ ਦਿੱਤਾ, ਮੇਰੀ ਆਖਰੀ ਮੈਮਰੀ ਉਹਨਾਂ ਨਾਲ ਉਹ ਹੈ। ਔਰ ਮੈਂ ਬਹੁਤ ਪਛਤਾ ਰਿਹਾ ਇਸ ਗੱਲ ਤੋਂ ਕਿ ਮੇਰੀ ਆਖਰੀ ਮੈਮਰੀ ਉਹਨਾਂ ਨਾਲ ਕਿਉਂ ਸੀ ਉਹ, ਕਿ ਕਾਸ਼ ਕਿਤੇ ਥੋੜ੍ਹੀ ਬਹੁਤ ਹਿੰਮਤ ਕਰਕੇ ਮਨਰਾਜ ਭਾਜੀ ਨੂੰ ਕਾਲ ਕਰਕੇ ਕਿਤੇ ਫਿਰ ਦੁਬਾਰਾ ਕਿਤੇ ਮੇਲੇ ਹੋ ਜਾਂਦੇ, ਮਿਲ ਜਾਂਦੇ, ਉਹਨਾਂ ਦਾ ਆਸ਼ੀਰਵਾਦ ਲੈਂਦੇ, ਉਹਨਾਂ ਕੋਲ ਬੈਠਦੇ, ਉਹਨਾਂ ਦੇ ਪੈਰਾਂ 'ਚ ਕਦਮਾਂ 'ਚ ਬੈਠ ਕੇ ਦੋ ਚਾਰ ਗੱਲਾਂ ਹੀ ਸਿੱਖਦੇ ਉਹਨਾਂ ਤੋਂ। ਸੋ ਅੱਜ ਮੈਂ ਬਸ ਇਹੀ ਗੱਲ ਕਰਨੀ ਚਾਹੁੰਦਾ ਤੁਹਾਡੇ ਇਸ ਚੈਨਲ ਥਰੂ ਸਾਰਿਆਂ ਨਾਲ ਕਿ ਵਕਤ ਨਾਲ ਆਇਆ ਕਰੋ ਇੱਕ ਦੂਸਰੇ ਨੂੰ ਮਿਲਣ ਦਾ, ਕੁਝ ਨਹੀਂ ਪਤਾ ਲੱਗਦਾ ਕਦੋਂ ਕੌਣ ਹੈਗਾ ਕੌਣ ਨਹੀਂ ਹੈਗਾ। ਇੱਕ ਰਾਤ ਮੈਂ ਆਪਣੇ ਫਾਦਰ ਸਾਹਿਬ ਦੇ ਸਿਰਹਾਣੇ ਬੈਠਾ ਸੀਗਾ, ਨੈਕਸਟ ਮਾਰਨਿੰਗ ਮੈਂ ਜਿਵੇਂ ਕਹਿ ਦਿੰਦੇ ਆ ਕਿ ਉਹਨਾਂ ਦੀ ਦੇਹ ਦੇ ਸਿਰਹਾਣੇ ਬੈਠਾ ਸੀ। ਸੋ ਜਾਣਾ ਸਭ ਨੇ ਹੈ, ਪਰ ਜਿੰਨਾ ਜ਼ਿਆਦਾ ਤੁਸੀਂ ਅਗਲੇ ਨਾਲ ਟਾਈਮ ਸਪੈਂਡ ਕਰੋ, ਜਿੰਨਾ ਜ਼ਿਆਦਾ ਆਪਣੇ ਵੱਡਿਆਂ ਤੋਂ ਸਿੱਖ ਸਕੋ, ਕਿਉਂਕਿ ਸਾਡੇ ਸਾਡੇ ਆਈਡੀਅਲ ਵੀ ਸੀਗੇ ਔਰ ਸਾਡੇ ਗੁਰੂ ਰੂਪ 'ਚ ਵੀ ਸੀਗੇ, ਔਰ ਸਾਡੇ ਸਾਡੇ ਲਈ ਤਾਂ ਪੰਜਾਬੀ ਸਾਹਿਤ ਦੇ ਵਿੱਚ ਇਹਨਾਂ ਤੋਂ ਵੱਡਾ ਕੋਈ ਨਾਮ ਨਹੀਂ ਹੋ ਸਕਿਆ। ਔਰ ਅਸੀਂ ਇਹਨਾਂ ਨੂੰ ਬੇਇੰਤਹਾ ਮੁਹੱਬਤ ਕਰਦੇ ਹਾਂ, ਇਹਨਾਂ ਦੇ ਪਰਿਵਾਰ ਨਾਲ ਸਾਡੀ ਹਮਦਰਦੀ ਹੈ। ਅੱਜ ਅਸੀਂ ਹਮਦਰਦੀ ਵਜੋਂ ਹੀ ਇੱਥੇ ਆਏ ਹਾਂ ਔਰ ਉਹਨਾਂ ਨਾਲ ਦੇ ਉਹਨਾਂ ਦੇ ਦਰਦ ਦੇ ਨਾਲ ਦੇ ਨਾਲ ਸਾਡਾ ਵੀ ਦਰਦ ਬਹੁਤ ਵੱਡਾ ਜੁੜਿਆ। ਸੋ ਮਹਾਰਾਜ ਦੇ ਅੱਗੇ ਅਰਦਾਸ ਕਰਨ ਆਏ ਹਾਂ ਕਿ ਜਿੱਥੇ ਵੀ ਹੋਣ ਸੁਖਦ ਹੋਣ ਔਰ ਉਹਨਾਂ ਦੀ ਰੂਹ ਨੂੰ ਉਹ ਸਕੂਨ ਪ੍ਰਾਪਤ ਹੋਵੇ ਜੋ ਉਹ ਡਿਜ਼ਰਵ ਕਰਦੇ ਨੇ।